ਲਾਲ ਵੀ ਲਾਲ ਹੈ, ਸਾਰਾ ਮਾਲ ਲਾਲ ਹੈ। ਤੁਸੀਂ ਸਮਝ ਤਾਂ ਗਏ ਹੋਵੋਗੇ ਨਾ ਮੈਂ ਕਿੱਥੋਂ ਬੋਲ ਰਿਹਾ। ਮੈਂ ਗੱਲ ਕਰ ਰਿਹਾ ਲਾਲ ਲਾਲ ਗੋਲੀਆਂ ਦੀ, ਜਿਹਨੂੰ ਖਾ ਕੇ ਤੁਸੀਂ ਕੰਮ ਲਾਲੋ ਲਾਲ ਕਰਦੇ ਹੋ। ਕਿਹੜੀ ਗੋਲੀ ਖਾਂਦੇ ਹੋ? ਟਾਈਮ ਵਾਲੀ। ਪਤਾ ਨਹੀਂ ਭਰਾਵੋ ਤੁਸੀਂ ਟਾਈਮ ਵਾਲੀ ਗੋਲੀ ਖਾ ਕੇ ਕਿਹੜਾ ਬੰਬ ਸੁੱਟਣਾ ਹੁੰਦਾ। ਪਤਾ ਨਹੀਂ ਕਿੰਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਖਾਂਦੇ ਹੋ ਆਪਣੀ ਮਰਦਾਨਗੀ ਨੂੰ ਸਾਬਤ ਕਰਨ ਦੇ ਲਈ, ਆਪਣਾ ਸੈਕਸ ਟਾਈਮ ਵਧਾਉਣ ਦੇ ਲਈ। ਵਿਆਹ ਕੇ ਜਨਾਨੀ ਘਰੇ ਬਾਅਦ ਚ ਵੜਦੀ ਆ, ਚੱਲ ਸ਼ਿਮਲੇ, ਚੱਲ ਮਕਰੌੜਗੰਜ, ਔਰ ਰੋਜ਼ਾਨਾ ਟਾਈਮ ਵਾਲੀਆਂ ਗੋਲੀਆਂ ਵੀ ਚੱਲਦੀਆਂ, ਕਿਉਂਕਿ ਨਵੀਂ ਵਿਆਹ ਕੇ ਲੈ ਕੇ ਆਏ ਹੋ ਨਾ, ਉਹਦੇ ਅੱਗੇ ਤੁਸੀਂ ਆਪਣੀ ਮਰਦਾਨਗੀ ਨੂੰ ਸਾਬਤ ਕਰਨਾ ਔਰ ਦਿਖਾਉਣਾ ਮੇਰੇ 'ਚ ਪਤਾ ਨਹੀਂ ਕਿੰਨੀ ਕੁ ਜਾਨ ਆ, ਮੈਂ ਪਤਾ ਨਹੀਂ ਕਿੰਨਾ ਕੁ ਪਾਵਰਫੁੱਲ ਆ। ਤੁਹਾਡੇ ਪਾਵਰਫੁੱਲ ਨੇ ਨਾ, ਤੁਹਾਡੇ ਕੁੱਤੇ ਕੰਮ ਨੇ ਤੁਹਾਡਾ ਰਾਮ ਨਾਮ ਸੱਤ ਕਰਵਾ ਦੇਣਾ ਕਿਸੇ ਦਿਨ। ਕਈਆਂ ਲੋਕਾਂ ਤੋਂ ਉਹ ਗੋਲੀ ਨਹੀਂ ਝੱਲੀ ਗਈ। ਮੈਂ ਝੂਠ ਨਹੀਂ ਮਾਰਦਾ, ਤੁਹਾਡੇ ਹੱਥ 'ਚ ਫੋਨ ਹੈ, ਯੂਟਿਊਬ ਖੋਲ੍ਹੋ, ਗੂਗਲ ਖੋਲ੍ਹੋ, ਦੇਖੋ ਉਹ ਟਾਈਮ ਵਾਲੀ ਗੋਲੀ ਦੇ ਨਾਲ ਕਿੰਨੇ ਲੋਕਾਂ ਦੇ ਪਟਾਕੇ ਪੈ ਚੁੱਕੇ ਆ। ਸੋ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣਾ ਬੇੜਾ ਗਰਕ ਆਪਣੇ ਹੱਥੀਂ ਨਾ ਕਰੋ, ਕਿਉਂਕਿ ਜਿਹੜੀ ਗੋਲੀ ਤੁਸੀਂ ਟਾਈਮ ਵਾਲੀ ਖਾਂਦੇ ਹੋ ਉਹਦੇ ਤੁਹਾਡੇ ਸਰੀਰ 'ਤੇ ਬਹੁਤ ਮਾੜੇ ਪ੍ਰਭਾਵ ਪੈਂਦੇ ਆ। ਤੁਹਾਨੂੰ ਦਿਲ ਦਾ ਦੌਰਾ ਪੈ ਸਕਦਾ, ਤੁਹਾਡੀਆਂ ਕਿਡਨੀਆਂ ਫੇਲ ਹੋ ਸਕਦੀਆਂ, ਤੁਹਾਡਾ ਲਿਵਰ ਡੈਮੇਜ ਹੋ ਸਕਦਾ। ਇੰਨੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲਵਾ ਕੇ ਬਹਿ ਜਾਓਗੇ ਤੇ ਫਿਰ ਇੱਦਾਂ ਹੋ ਜਾਓਗੇ। ਚੰਗੇ ਰਹੋਗੇ? ਉਹ ਟਾਈਮ ਵਾਲੀ ਗੋਲੀ ਨਾ ਖਾਓ, ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਸੋ ਪਲੀਜ਼ ਮੈਂ ਚਾਹੁੰਦਾ ਇਹ ਕੰਮ ਕਿਤੇ ਸਾਡੇ ਘਰੇ ਨਾ ਹੋ ਜੇ ਕਿਸੇ ਦਿਨ, ਅੱਜ ਹੀ ਛੱਡ ਦਿਓ।